ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਅੱਠਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਤੇਰ੍ਹਵਾਂ ਗ੍ਰਾਫਾਂ ਬਾਰੇ ਜਾਣਕਾਰੀ ਤੇ ਇਸ ਦਾ ਪਹਿਲਾ ਅਭਿਆਸ ਤੇਰਾਂ ਪੁਆਇੰਟ ਇੱਕ ਤੇ ਇਸ ਅਭਿਆਸ ਦੇ ਪਹਿਲੇ ਦੋ ਸਵਾਲ ਅਸੀਂ ਇਸ ਵੀਡੀਓ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਬੱਚਿਓ, ਸ਼ੁਰੂ ਕਰੀਏ। ਸਵਾਲ ਬੱਚਿਓ ਇਹ ਵਾਲਾ ਹੈਗਾ, ਕਹਿੰਦੇ ਦਿੱਤੇ ਚਿੱਤਰ ਵਿੱਚ ਬਿੰਦੂਆਂ ਦੀ ਸਥਿਤੀ ਲਈ ਸਹੀ ਉੱਤਰ ਚੁਣੋ। ਸੋ ਇਹ ਬੱਚਿਓ ਅਸੀਂ ਸਹੀ ਉੱਤਰ ਚੁਣਨਾ ਹੈ ਵੀ ਇਹ ਜਿਹੜਾ ਇਹਦੀ ਜਿਹੜੀ ਹੈਗੀ ਹੈ ਲੋਕੇਸ਼ਨ ਜਿਹੜੀ ਹੈ, ਇਹਦੀ ਸਥਿਤੀ ਜਿਹੜੀ ਹੈ, ਸਹੀ ਸਥਿਤੀ ਚੁਣੋ ਵੀ ਇਹ ਕਿਹੜੀ ਸਥਿਤੀ ਤੇ ਹੈਗਾ, ਠੀਕ ਹੈ। ਵੀ ਇਹ ਜ਼ੀਰੋ ਦੋ ਕਿਹੜਾ ਵਾਲਾ ਹੈਗਾ, ਦੋ ਚਾਰ ਕਿਹੜਾ ਵਾਲਾ ਹੈਗਾ। ਸੋ ਅਸੀਂ ਇੱਕ ਇੱਕ ਕਰਕੇ ਇਹਨਾਂ ਨੂੰ ਕਰਾਂਗੇ। ਬੜਾ ਮੁੱਢਲਾ ਜਿਹਾ ਸਵਾਲ ਹੈ, ਕਿਉਂਕਿ ਇਹ ਤੁਹਾਡੇ ਜੋ ਪਾਠ ਅਧਿਆਇ ਹੈਗਾ ਇਹਦਾ ਸਿਰਲੇਖ ਹੀ ਹੈਗਾ ਗ੍ਰਾਫਾਂ ਬਾਰੇ ਜਾਣਕਾਰੀ। ਤੇ ਅੱਗੇ ਵਧਣ ਤੋਂ ਪਹਿਲੇ ਮੈਂ ਤੁਹਾਨੂੰ ਪਿਆਰੇ ਵਿਦਿਆਰਥੀਓ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਤੇ ਤੁਹਾਡੀ ਅੱਠਵੀਂ ਜਮਾਤ ਦੀਆਂ ਹੋਰ ਪਲੇਲਿਸਟ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਏਟਥ ਮੈਥ ਨੋਟਸ, ਇੱਕ ਹੈਗੀ ਏਟਥ ਸਾਇੰਸ, ਇੱਕ ਹੈਗੀ ਏਟਥ ਇੰਗਲਿਸ਼, ਇੱਕ ਹੈਗੀ ਏਟਥ ਗ੍ਰਾਮਰ, ਫਿਰ ਅੱਗੇ ਹੈਗੀ ਹੈ ਗਣਿਤ ਦੇ ਸਿਧਾਂਤ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਦੇਖਿਓ ਬੱਚੇ, ਹੁਣ ਇਹ ਵਾਲੇ ਸਵਾਲ ਇੱਕ ਇੱਕ ਕਰਕੇ ਕਰਦੇ ਹਾਂ। ਸੋ ਬੱਚੇ ਚਿੱਤਰ ਮੈਂ ਇੱਥੇ ਫਿਰ ਹਰ ਜਗ੍ਹਾ ਲਾਵਾਂਗਾ, ਇਹ ਮਤਲਬ ਕਿ ਇੱਥੇ ਲੱਗ ਗਿਆ ਚਿੱਤਰ ਤੇ ਅਸੀਂ ਇੱਕ ਇੱਕ ਕਰਕੇ ਸਾਰੇ ਭਾਗ ਕਰਾਂਗੇ। ਜ਼ੀਰੋ ਦੋ, ਇਹ ਦੇਖੋ, ਇਹ ਬੱਚਿਓ ਜ਼ੀਰੋ ਦਾ ਦਾ ਮਤਲਬ ਹੈਗਾ ਕਿ x ਜਿਹੜਾ ਹੈ ਇਹ ਵਾਲਾ ਲੇਟਵਾਂ ਜਿਹੜਾ ਧੁਰਾ ਹੈਗਾ, ਇਹ ਤੇ ਅਸੀਂ ਇਹਨੂੰ ਸਿਫਰ ਹੀ ਲਵਾਂਗੇ, ਠੀਕ ਹੈ ਨਾ, ਇਹਨੂੰ ਸਿਫਰ ਲਵਾਂਗੇ। ਤੇ ਜਿਹੜਾ ਇਹ ਹੈਗਾ ਤੁਹਾਡਾ ਦੋ, ਦੋ ਦੂਜਾ y ਦੇ ਉੱਤੇ ਧੁਰੇ ਤੇ ਲਵਾਂਗੇ। ਸੋ ਅਸੀਂ ਇੱਥੇ ਜ਼ੀਰੋ, x zero ਤੇ ਇੱਕ ਤੇ ਦੋ, ਇਹ ਹੋ ਗਿਆ ਤੁਹਾਡਾ E, ਇਹ ਬਿੰਦੂ E ਹੈਗਾ, ਇਹ E ਲਿਖਿਆ ਹੋਇਆ, ਠੀਕ ਹੈ। ਥੋੜਾ ਬਲਰ ਹੋ ਗਿਆ ਪਰ ਤੁਹਾਨੂੰ ਨਜ਼ਰ ਆ ਜਾਏਗਾ ਇਹ E ਹੈਗਾ। ਫਿਰ ਹੈਗਾ ਬੱਚੇ ਦੋ ਤੇ ਚਾਰ, ਦੋ ਹੈਗਾ ਬੱਚਿਓ x, y ਹੈਗਾ ਇੱਕ ਆਪਣਾ y, ਇਹ ਸੌਰੀ ਇਹ ਪਹਿਲਾ ਹੈਗਾ x ਤੇ ਦੂਜਾ ਹੈਗਾ y। ਇਹ ਜਿਹੜਾ ਲੇਟਵਾਂ ਧੁਰਾ ਹੁੰਦਾ ਇਹਨੂੰ ਅਸੀਂ ਕਹਿੰਦੇ ਹਾਂ x ਧੁਰਾ, ਜਿਹੜਾ ਖੜਵਾਂ ਧੁਰਾ ਹੁੰਦਾ ਹੈ ਵਾਲਾ ਇਹਨੂੰ ਅਸੀਂ ਕਹਿੰਦੇ ਹਾਂ y ਧੁਰਾ। ਤੇ ਜਿਹੜਾ ਇਹਦੇ ਤੇ ਨਿਰਦੇਸ਼ਾਂਕ ਹੁੰਦਾ ਪਹਿਲੇ ਵਾਲਾ ਇਹਨੂੰ ਅਸੀਂ ਕਹਿੰਦੇ ਹਾਂ ਭੁਜ, ਤੇ ਦੂਜੇ ਵਾਲੇ ਨੂੰ ਕਹਿੰਦੇ ਹਾਂ ਅਸੀਂ ਕੋਟੀ। ਸੋ ਹੁਣ ਹੈਗਾ ਬੱਚੇ ਦੋ ਤੇ ਚਾਰ, ਤੇ ਮੈਂ ਇੱਥੇ ਕਾਊਂਟ ਕਰਾਂਗਾ ਇੱਕ ਦੋ, ਹੁਣ ਇੱਥੋਂ ਦੀ ਉੱਪਰ ਜਾਵਾਂਗਾ ਇੱਕ ਦੋ ਤਿੰਨ ਤੇ ਚਾਰ, ਇਹ ਆ ਗਿਆ ਤੁਹਾਡਾ ਬਿੰਦੂ B। ਸੋ ਇਹ ਬਿੰਦੂ B ਹੈਗਾ, ਠੀਕ ਹੈ। ਫਿਰ ਹੈਗਾ ਤਿੰਨ ਤੇ ਤਿੰਨ, ਤੇ ਇਹਦਾ ਮਤਲਬ ਕੀ ਹੈ, ਮੈਂ ਇੱਥੇ x ਧੁਰੇ ਤੋਂ ਜਾਵਾਂਗਾ ਪਹਿਲੇ ਇੱਕ ਦੋ ਤਿੰਨ, ਤੇ ਹੁਣ ਮੈਂ ਉੱਪਰ ਨੂੰ ਤਿੰਨ ਜਾਵਾਂਗਾ ਇੱਕ ਦੋ ਤੇ ਤਿੰਨ, ਇਹ ਆ ਗਿਆ ਤੁਹਾਡਾ ਬਿੰਦੂ D, ਠੀਕ ਹੈ। ਫਿਰ ਅਗਲਾ ਆ ਗਿਆ ਪੰਜ ਤਿੰਨ, ਫਿਰ ਇੱਕ ਦੋ ਤਿੰਨ ਚਾਰ ਪੰਜ ਤੇ ਤਿੰਨ ਉੱਪਰ ਨੂੰ ਜਾਣਾ, ਇੱਕ ਦੋ ਤਿੰਨ, ਇਹ ਆ ਗਿਆ ਤੁਹਾਡਾ ਧੁਰਾ, ਇਹ ਆਪਣਾ ਬਿੰਦੂ ਆ ਗਈ C, ਇਹ ਵਾਲਾ ਪੰਜ ਤਿੰਨ C। ਅਗਲਾ ਆ ਗਿਆ ਚਾਰ ਦੋ, ਸੋ ਇੱਕ ਦੋ ਤਿੰਨ ਚਾਰ, ਇੱਕ ਦੋ, ਇਹ ਆ ਗਿਆ ਬਿੰਦੂ G, ਇਹ ਬਿੰਦੂ G ਆ ਗਈ। ਫਿਰ ਆ ਗਿਆ ਤਿੰਨ ਇੱਕ, ਸੋ ਇੱਕ ਦੋ ਤਿੰਨ ਤੇ ਇੱਕ ਡੱਬਾ ਉੱਪਰ ਇੱਕ, ਇਹ ਵਾਲਾ, ਇਹ ਆ ਗਿਆ ਬਿੰਦੂ A, ਠੀਕ ਹੈ। ਫਿਰ ਆ ਗਿਆ ਦੋ ਸਿਫਰ, ਠੀਕ ਹੈ। ਸੋ ਦੋ ਸਿਫਰ ਦਾ ਮਤਲਬ ਕੀ ਹੈ? ਇੱਕ ਤੇ ਦੋ। ਸਿਫਰ ਦਾ ਮਤਲਬ ਮੈਂ ਨਾ ਉੱਤੇ ਜਾਣਾ ਨਾ ਥੱਲੇ ਜਾਣਾ ਜਾਣਾ ਵੀ ਸਿਫਰ ਮਤਲਬ ਉੱਥੇ ਰੁਕ ਗਏ, ਕਿਉਂਕਿ ਉੱਪਰ ਉੱਪਰ ਤੇ ਇੱਕ ਹੋ ਜਾਏਗਾ ਤੇ ਇੱਥੇ ਸਿਫਰ ਮਤਲਬ ਇੱਥੇ ਰੁਕ ਇੱਥੇ ਰੁਕ ਜਾਣਾ ਹੈਗਾ, ਠੀਕ ਹੈ। ਤੇ ਇਹ ਬਣ ਜਾਏਗਾ ਤੁਹਾਡਾ ਬਿੰਦੂ F, ਇਹ ਬਿੰਦੂ F ਆ ਗਿਆ। ਜਿੱਦਾਂ ਇੱਥੇ ਸੀਗਾ ਬੱਚਿਓ, ਦੇਖੋ ਪਹਿਲੇ ਵਾਲਾ ਸਿਫਰ ਤੇ ਦੋ, ਸਿਫਰ ਦਾ ਮਤਲਬ ਕਿ ਮੈਂ ਇੱਧਰ ਨਹੀਂ ਜਾਣਾ, ਹੁਣ ਇੱਥੇ ਸਿਫਰ ਹੈ ਨਾ, ਇੱਥੋਂ ਹੀ ਉੱਪਰ ਨੂੰ ਜਾਣਾ ਦੋ, ਇੱਕ ਤੇ ਦੋ, ਇਹ ਹੈਗਾ ਬਿੰਦੂ ਤੁਹਾਡਾ E। ਸੋ ਇਸ ਤਰ੍ਹਾਂ ਬੱਚਿਓ ਬਿੰਦੂਆਂ ਦੀ ਸਥਿਤੀ ਜਿਹੜੀ ਹੈ ਗ੍ਰਾਫ ਤੇ ਅਸੀਂ ਇੱਦਾਂ ਪਤਾ ਲਗਾਉਂਦੇ ਹਾਂ। ਜਿਹੜਾ ਇੱਕ ਡੱਬਾ ਹੁੰਦਾ ਹੈ ਵਾਲਾ, ਇੱਕ ਡੱਬਾ, ਇਹਨੂੰ ਇੱਕ ਇਕਾਈ ਲੈ ਕੇ ਚੱਲਦੇ ਹਾਂ, ਇੱਕ ਦੋ ਤਿੰਨ ਇੱਦਾਂ। ਇਹਦਾ ਅਲੱਗ-ਅਲੱਗ ਮਾਪ, ਅਲੱਗ-ਅਲੱਗ ਸਕੇਲ, ਅਲੱਗ-ਅਲੱਗ ਪੈਮਾਨਾ ਅਸੀਂ ਵਰਤ ਸਕਦੇ ਹਾਂ। ਇੱਕ ਡੱਬੇ ਨੂੰ ਦੋ ਇਕਾਈਆਂ ਲਿਆ ਜਾ ਸਕਦਾ ਹੈ, ਇੱਕ ਡੱਬੇ ਨੂੰ ਅੱਧੀ ਇਕਾਈ ਲਈ ਜਾ ਸਕਦੀ ਹੈ, ਇੱਕ ਡੱਬੇ ਨੂੰ ਪੰਜ ਇਕਾਈਆਂ ਵੀ ਲਈਆਂ ਜਾ ਸਕਦੀਆਂ। ਅੱਗੇ ਜਿਹੜੇ ਸਵਾਲ ਆਉਣਗੇ ਤੁਹਾਨੂੰ ਇਹਨਾਂ ਗੱਲਾਂ ਦਾ ਪਤਾ ਲੱਗੇਗਾ। ਆਓ ਹੁਣ ਇਸ ਸਵਾਲ ਦਾ ਉਲਟ ਕਰਾਂਗੇ। ਪਹਿਲੇ ਤੇ ਸੀਗਾ ਬੱਚਿਓ ਕਿ ਉਹਨਾਂ ਨੇ ਬਿੰਦੂ ਦੇ ਦਿੱਤੇ ਨੇ ਤੇ ਕਹਿੰਦੇ ਪਤਾ ਲਗਾਓ ਕਿਹੜੇ ਕਿਹੜੇ ਬਿੰਦੂ ਨੇ। ਹੁਣ ਕਹਿੰਦੇ ਨੇ ਇਹ ਬਿੰਦੂਆਂ ਨੂੰ ਅੰਕਿਤ ਕਰੋ। ਬਿੰਦੂ ਤੁਹਾਨੂੰ ਦਿੱਤੇ ਨੇ, ਹੁਣ ਇਹ ਦੇਖੋ A ਦੇ ਦਿੱਤਾ ਤਿੰਨ ਪੰਜ, ਇਹਨਾਂ ਨਾਲ ਕੀ ਮੈਂ X ਤੇ ਸੱਜੇ ਪਾਸੇ ਤਿੰਨ ਜਾਵਾਂਗਾ ਤੇ ਉੱਪਰ ਨੂੰ ਪੰਜ ਜਾਵਾਂਗਾ, ਇਦਾਂ ਕਰਕੇ ਬਿੰਦੂ ਅੰਕਿਤ ਕਰਨੇ ਨੇ। ਹੁਣ ਬਿੰਦੂ ਦਿੱਤੇ ਨਹੀਂ ਹੋਏ, ਪਹਿਲੇ ਬਿੰਦੂ ਦਿੱਤੇ ਹੋਏ ਸੀਗੇ ਤੇ ਅਸੀਂ ਪਛਾਣ ਕਰਨੀ ਸੀ ਕਿਹੜੇ ਨਿਰਦੇਸ਼ ਅੰਕ ਕਿਹੜੇ ਬਿੰਦੂ ਦੇ ਹਨ। ਹੁਣ ਇਹਨਾਂ ਨੇ ਸਾਨੂੰ ਬਿੰਦੂਆਂ ਦਾ ਨਾਂ ਦੇ ਦਿੱਤਾ A B E ਦਾ ਕਰਕੇ ਤੇ ਨਾਲ ਉਹਨਾਂ ਦੇ ਨਿਰਦੇਸ਼ ਅੰਕ ਦਿੱਤੇ ਨੇ। ਆਓ ਕਰੀਏ ਹੁਣ। ਪਹਿਲਾ ਹੈਗਾ ਬੱਚਿਓ A ਤਿੰਨ ਤੇ ਪੰਜ, ਸੋ ਇੱਕ ਦੋ ਤਿੰਨ, ਠੀਕ ਹੈ। ਫਿਰ ਇੱਕ ਦੋ ਤਿੰਨ ਚਾਰ ਪੰਜ, ਲੈ A ਬਰਾਬਰ ਹੋ ਗਿਆ ਤਿੰਨ ਪੰਜ, ਠੀਕ ਹੈ ਜੀ। ਹੁਣ ਅੱਗੇ ਅੱਗੇ ਅਸੀਂ ਵੱਧਦੇ ਜਾਵਾਂਗੇ। ਹੁਣ ਆ ਗਿਆ B ਦੋ ਚਾਰ, ਸੋ ਇੱਕ ਦੋ ਇੱਕ ਦੋ ਤਿੰਨ ਚਾਰ, B ਬਰਾਬਰ ਹੋ ਗਿਆ ਦੋ ਚਾਰ। ਫਿਰ ਆ ਗਿਆ ਬੱਚੋ C ਪੰਜ ਦੋ, ਸੋ ਇੱਕ ਦੋ ਤਿੰਨ ਚਾਰ ਪੰਜ, ਇੱਕ ਦੋ, C ਬਰਾਬਰ ਪੰਜ ਦੋ। ਇੱਦਾਂ ਅੰਕਿਤ ਕਰਨੀ ਕਿੰਨਾ ਸੌਖਾ ਹੈ ਬੱਚਿਓ, ਹੈ ਨਾ? ਤੁਸੀਂ ਗ੍ਰਾਫ ਪੇਪਰ ਲੈ ਕੇ ਇੱਦਾਂ ਹੀ ਕਰੀ ਜਾਣਾ। ਇਹ ਮੈਂ ਤੁਹਾਡੇ ਗ੍ਰਾਫ ਦੀ ਫੋਟੋ ਬਣਾ ਕੇ ਤੁਹਾਨੂੰ ਇੱਦਾਂ ਕਰਕੇ ਦੱਸ ਦਿੱਤਾ। ਅਗਲਾ ਆ ਗਿਆ ਬੱਚਿਓ D ਸਿਫਰ, ਸਿਫਰ ਮਤਲਬ ਕਿ ਇਹ ਸਿਫਰ ਹੈ, ਕੋਈ ਸਿਫਰ ਹੈ ਜਿਹੜਾ ਇਹ ਹੈ ਨਾ, ਜਿੱਥੇ ਜਿੱਥੇ y ਧੁਰਾ ਤੇ x ਧੁਰਾ ਇਹ ਕੱਟਦੇ ਨੇ ਉਹਨੂੰ ਕਿਹਾ ਜਾਂਦਾ ਹੈ ਸਿਫਰ। ਇੱਥੋਂ ਦੀ ਫਿਰ ਸੱਜੇ ਪਾਸੇ ਇੱਕ ਦੋ ਤਿੰਨ ਵੱਧਦਾ, ਇੱਥੇ ਉੱਪਰ ਨੂੰ ਵੱਧਦਾ। ਹੁਣ ਇਹ ਕਹਿੰਦੇ x zero, x ਸਿਫਰ ਹੈ, x ਸਿਫਰ ਦਾ ਮਤਲਬ ਕਿ ਤੁਸੀਂ ਹੁਣ ਇੱਥੇ ਟਿਕੇ ਰਹਿਣਾ, ਸੱਜੇ ਨਹੀਂ ਜਾਣਾ, ਇੱਥੋਂ ਦੀ ਉੱਪਰ ਜਾਣਾ ਚਾਰ, ਇੱਕ ਦੋ ਤਿੰਨ, ਚਾਰ। ਸੋ D ਬਰਾਬਰ ਕਿੰਨਾ ਹੋ ਗਿਆ? ਸਿਫਰ ਕੌਮਾ ਚਾਰ। ਇਹਦਾ ਸਿਫਰ ਕੌਮਾ ਕਰਕੇ ਚਾਰ ਲਿਖਣਾ ਹੈ, ਨਾਲ ਲਿਖ ਦੇਣਾ D ਬਰਾਬਰ ਇੰਨਾ, ਠੀਕ ਹੈ। ਅੱਗੇ ਚਲੀਏ। ਹੁਣ ਆ ਗਿਆ ਬੱਚੋ E ਹੈਗਾ ਪੰਜ ਚਾਰ। ਸੋ ਪੰਜ ਚਾਰ ਵਾਲੇ ਇਹ x ਧੁਰਾ ਜਿਹਨੂੰ ਭੁਜ ਕਹਿੰਦੇ ਆ, x ਧੁਰੇ ਦੇ ਉੱਤੇ ਨਿਰਦੇਸ਼ਾਂਕ, ਇਹ y ਧੁਰੇ ਦਾ ਨਿਰਦੇਸ਼ਾਂਕ, ਇਹਨੂੰ ਕਹਿੰਦੇ ਕੋਟੀ। ਸੋ ਇੱਕ, ਦੋ, ਤਿੰਨ, ਚਾਰ, ਪੰਜ ਤੇ ਉਸ ਤੋਂ ਬਾਅਦ ਕਹਿੰਦੇ ਚਾਰ, ਇੱਕ, ਦੋ, ਤਿੰਨ, ਚਾਰ। ਸੋ E ਬਰਾਬਰ ਪੰਜ ਚਾਰ। ਅੱਗੇ ਚਲੀਏ F, ਠੀਕ ਹੈ। ਫਿਰ F ਆ ਗਿਆ ਤਿੰਨ ਚਾਰ। ਸੋ ਇੱਕ, ਦੋ, ਤਿੰਨ ਤੇ ਅੱਗੇ ਕਿੰਨਾ ਹੈ ਬੱਚਿਓ? ਚਾਰ, ਇੱਕ, ਦੋ, ਤਿੰਨ, ਚਾਰ। F ਬਰਾਬਰ ਤਿੰਨ ਚਾਰ। ਹੁਣ ਆ ਗਿਆ ਬੱਚੋ G ਚਾਰ ਤਿੰਨ। ਸੋ ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ। G ਬਰਾਬਰ ਚਾਰ ਤਿੰਨ। ਇਹ ਜਿਹੜਾ ਜਿੱਥੇ ਕੱਟਦਾ ਹੈ ਨਾ, ਇਹ ਦੇਖੋ ਇੱਦਾਂ ਇੱਦਾਂ ਉੱਥੇ ਬਿੰਦੂ ਪਾ ਲੈਣੀ ਇੱਦਾਂ ਮੋਟੀ ਜੀ ਪੈਨਸਿਲ ਦੇ ਨਾਲ ਪਾ ਕੇ ਇੱਦਾਂ ਕੋਲ ਉਹਦੇ ਲਾਗੇ ਲਿਖ ਦੇਣਾ, ਬਰੈਕਟ ਵਿੱਚ ਇੱਦਾਂ ਲਿਖ ਦੇਣਾ, ਠੀਕ ਹੈ। ਹੁਣ ਆ ਗਿਆ H, ਮੇਰੇ ਖਿਆਲ ਆਖਰੀ ਆ ਗਿਆ ਖਰੇ ਤਿੰਨ ਤੇ ਸਿਫਰ, ਤਿੰਨ ਤੇ ਸਿਫਰ। ਸੋ ਇੱਕ, ਦੋ ਤੇ ਤਿੰਨ। ਹੁਣ ਅੱਗੇ ਕਹਿੰਦੇ ਸਿਫਰ। ਸਿਫਰ ਦਾ ਮਤਲਬ ਹੈ ਤੁਸੀਂ ਹੁਣ ਇੱਥੇ ਟਿਕੇ ਰਹੋ, ਹੁਣ ਤੁਸੀਂ ਉੱਪਰ ਨਹੀਂ ਜਾਣਾ। ਜੇ ਇੱਕ ਹੁੰਦਾ ਮੈਂ ਇੱਥੇ ਜਾਣਾ ਸੀਗਾ, ਦੋ ਹੁੰਦਾ ਮੈਂ ਇੱਥੇ ਜਾਣਾ ਸੀਗਾ, ਤਿੰਨ ਹੁੰਦਾ ਮੈਂ ਇੱਥੇ ਜਾਣਾ ਸੀ। ਉਹ ਕਹਿੰਦੇ ਸਿਫਰ, ਸਿਫਰ ਮਤਲਬ ਕਿ ਇੱਥੇ ਰੁਕ ਜਾਓ। H ਬਰਾਬਰ ਤਿੰਨ ਸਿਫਰ, ਤੇ ਇੱਥੇ ਸਿਫਰ ਪਹਿਲਾਂ ਸੀਗਾ ਇਹ ਵਾਲਾ ਤੇ ਉੱਤੇ ਗਏ ਸੀਗੇ। ਸੋ ਤੁਸੀਂ ਇਹ ਦੇਖੋ ਬੱਚਿਓ, ਜਿੱਥੇ ਜਿੱਥੇ ਤੇ ਤੁਹਾਡਾ ਜਿਹੜਾ ਹੋਏਗਾ ਪਹਿਲਾ ਨਿਰਦੇਸ਼ ਅੰਕ ਜਿਹੜਾ x ਹੈਗਾ ਉਹ ਸਿਫਰ ਹੋਵੇ ਤੇ ਤੁਹਾਡਾ ਜਿਹੜਾ ਬਿੰਦੂ ਆਏਗਾ ਉਹ y ਧੁਰੇ ਦੇ ਉੱਤੇ ਆਏਗਾ, ਇਹ ਉਹ y ਧੁਰੇ ਦੇ ਉੱਤੇ ਆਏਗਾ, ਠੀਕ ਹੈ। ਤੇ ਜੇ ਤੁਹਾਡੀ ਤੁਹਾਡਾ ਭੁਜ ਤੁਹਾਡੀ ਕੋਟੀ ਜ਼ੀਰੋ ਹੋਵੇ, y ਨਿਰਦੇਸ਼ਾਂਕ y ਨਿਰਦੇਸ਼ਾਂਕ ਜ਼ੀਰੋ ਹੋਵੇ ਦੂਜਾ ਵਾਲਾ, ਤੇ ਫਿਰ ਤੁਹਾਡਾ ਬਿੰਦੂ ਜਿਹੜਾ ਉਹ x ਧੁਰੇ ਦੇ ਉੱਤੇ ਆਏਗਾ। ਇਸ ਗੱਲ ਦਾ ਤੁਸੀਂ ਖਿਆਲ ਰੱਖਣਾ ਹੈ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡਾ ਅਭਿਆਸ ਨੰਬਰ ਤੇਰਾਂ ਪੁਆਇੰਟ ਇੱਕ ਦੇ ਪਹਿਲੇ ਦੋ ਸਵਾਲ ਜਿਹੜੇ ਕਿ ਬੜੇ ਹੀ ਮੁੱਢਲੇ ਕਿਸਮ ਦੇ ਸੀ, ਗ੍ਰਾਫ ਦੇ ਉੱਤੇ ਕਿਸੇ ਬਿੰਦੂ ਦੀ ਸਥਿਤੀ ਨੂੰ ਕਿੱਦਾਂ ਪਤਾ ਲਗਾਈਦਾ ਹੈ ਤੇ ਕਿਸੇ ਬਿੰਦੂ ਨੂੰ ਕਿਵੇਂ ਅਸੀਂ ਅੰਕਿਤ ਕਰਦੇ ਹਾਂ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।